ਵਿਦੇਸ਼ਾਂ ਨੂੰ ਫੇਲ ਕਰਨ ਵਾਲਾ ਪਿੰਡ ਪਹਿਲੀ ਵਾਰ ਆਇਆ ਸਾਹਮਣੇ। ਪਿੰਡ ਦੀ ਝਲਕ ਦੇਖਣ ਲਈ ਲੱਗਦੇ ਲੱਖਾਂ ਡਾਲਰ। ਮਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਵੇਖੋ।
ठंड की वजह से, हाँ, ठंड की वजह से या सारी लकड़ के बने हुए हैं ना। अगर बाहर का स्ट्रक्चर अगर सीमेंट से बना होगा फिर भी अंदर से पाइलिंग तो करना ही पड़ता है, नहीं तो सर्दियों में सरवाइव करना बहुत मुश्किल है।
ਝਰਨਿਆਂ ਦਾ ਪਾਣੀ ਪਹਾੜਾਂ ਉੱਪਰੋਂ ਕਿੱਦਾਂ ਆ ਰਿਹਾ ਆ, ਇਹ ਪਾਣੀ ਇਸੇ ਤਰ੍ਹਾਂ ਪਿੰਡ ਵੱਲ ਨੂੰ ਵੱਧਦਾ ਆ। ਹੁਣ ਤਾਂ ਸਾਨੂੰ ਇੰਜ ਲੱਗਣ ਲੱਗਾ ਆ ਕਿ ਵਾਕਈ ਅਸੀਂ ਸਵਰਗ ਦੇ ਵਿੱਚ ਆ ਗਏ ਆ। ਕਿੰਨੇ ਸੋਹਣੇ ਸੋਹਣੇ ਘਰ ਲੱਕੜ ਦੇ ਬਣੇ ਹੋਏ ਆ। ਤੇ ਬਾਪੂ ਜੀ, ਥੱਲੇ ਪਸ਼ੂ ਵਗੈਰਾ ਬੰਨ੍ਹਦੇ ਆ ਨਾ?
हाँ हाँ।
ਠੀਕ ਆ। ਤੇ
पशु वगैरह बंद करने का वो है नीचे।
ਹਾਂ, ਤੇ ਉੱਪਰ ਉੱਪਰ ਆਪ ਨਾ?
हाँ।
ਦੇਖੋ ਕਿੰਨਾ ਛੋਟਾ ਜਿਹਾ ਦਰਵਾਜ਼ਾ ਆ, ਜਿਹਦਾ ਡਿਜ਼ਾਈਨ ਇੱਕ ਬਿਲਕੁਲ ਵੱਖਰਾ ਆ। ਦੇਖ ਲਓ ਕਾਰੀਗਰ ਕਿੱਦਾਂ ਤਰਾਸ਼ ਤਰਾਸ਼ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਸੀ। ਤੇ ਇਸ ਦਰਵਾਜ਼ੇ ਨੂੰ ਲੋਕ ਦੇਖੋ ਕਿਸ ਤਰ੍ਹਾਂ ਦਾ ਲੱਗਾ ਹੋਇਆ। ਇਹ ਵੀ ਬਦਰੀਨਾਥ ਜੀ ਦੇ ਮੰਦਿਰ ਦਾ ਇੱਕ ਹਿੱਸਾ ਆ। ਕਾਫੀ ਵੱਡੇ ਏਰੀਏ ਦੇ ਵਿੱਚ ਮੰਦਿਰ ਬਣਿਆ ਹੋਇਆ ਆ। ਇਹਦਾ ਮਨ ਤ੍ਰਿਪਤ ਨਹੀਂ ਹੋਏਗਾ। ਦੇਖੋ ਕਿੰਨੇ ਸੋਹਣੇ ਸੋਹਣੇ ਹੋਮ ਸਟੇ ਬਣ ਰਹੇ ਆ ਇੱਥੇ। ਫੁੱਲ ਕੰਪਲੀਟ ਵੀਡੀਓ ਦਾ ਲਿੰਕ ਥੱਲੇ ਆ, ਤੁਸੀਂ ਕਲਿੱਕ ਕਰੋਗੇ YouTube P B seven RIDER ਉੱਤੇ ਫੁੱਲ ਵੀਡੀਓ ਨਿਕਲ ਜੇਗੀ।